ਕਿਸਾਨਾਂ ਨੂੰ ਭੰਡਿਆ ਬਹੁਤ ਜਾਂਦਾ, ਕਦੀ ਕੁਛ ਕਿਹਾ ਜਾਂਦਾ, ਕਦੀ ਕੁਛ, ਪਰ ਆਹ ਤਸਵੀਰ ਜ਼ਰੂਰ ਤੁਸੀਂ ਸ਼ੇਅਰ ਕਰ ਦਿਓ ਬਈ ਇਹ ਕਿਸੇ ਦਾ ਘਰ ਨਹੀਂ, ਕਿਸੇ ਦਾ ਵਿਹੜਾ ਨਹੀਂ, ਪਰ ਫਿਰ ਵੀ ਵੇਖ ਲਓ ਵੀ ਸੜਕਾਂ ਨੂੰ ਸਾਫ਼ ਕਰ ਰਹੇ ਆ। ਇਹ ਲੰਗਰ ਲੈ ਕੇ ਆ ਗਏ ਬਾਬੇ। ਤਾਂ ਸੇਵਾ ਪੂਰੀ ਚੱਲਦੀ ਨਾਲ ਦੀ ਨਾਲ ਹੀ। ਆਹ ਦੇਖ ਲਓ ਇਹ ਮੁੰਡਾ। ਬਾਈ, ਮੈਂ ਵੀਡੀਓ 'ਚ ਕਹਿੰਦਾ ਹਾਂ ਵੀ ਸਾਰੇ ਕਿਸਾਨਾਂ ਨੂੰ ਮਾੜਾ ਚੰਗਾ ਬੋਲਦੇ ਰਹਿੰਦੇ ਆ, ਪਰ ਆਹ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਓ। ਸੇਵਾ ਕਰ ਰਹੇ ਆ। ਤੁਸੀਂ ਕਿਹੜੇ ਏਰੀਆ ਤੋਂ ਆਏ ਆ?
ਵੀਰੇ, ਮੈਂ ਹੈ ਲੋਕਲ ਪਟਿਆਲੇ ਤੋਂ ਹੀ ਆ।
ਹਾਂ।
ਪਿਛਲੇ 2 ਸਾਲਾਂ ਤੋਂ ਜਰਮਨੀ ਰਹਿਣਾ।
ਅੱਛਾ, ਜਰਮਨੀ ਰਹਿੰਦੇ ਆ?
ਹਾਂਜੀ, ਪਤਾ ਲੱਗਿਆ ਸੀਗਾ ਆਪਣੇ ਕਿਸਾਨ ਮੋਰਚੇ ਦੀ ਕਾਲ ਸੀਗੀ। ਹਾਂ। ਤੇ ਮੈਂ ਟਿਕਟ ਲੈ ਕੇ ਆ ਗਿਆ ਸੀਗਾ, ਕਿਉਂਕਿ ਪਿਛਲੇ ਸਾਲ ਵੀ ਆਪਣਾ ਪੂਰਾ ਸਾਲ ਉੱਥੇ ਹੀ ਰਹੇ ਆ। ਹਾਂ। ਤੇ ਐਤਕੀ ਤਾਂ ਨਹੀਂ ਛੱਡ ਸਕਦੇ ਫਿਰ।
ਅੱਛਾ, ਪਿਛਲੇ ਅੰਦੋਲਨ ਦੇ ਉੱਥੇ ਵੀਡੀਓ ਵੇਂਹਦੇ ਹੋਣੇ?
ਨਹੀਂ ਨਹੀਂ, ਮੈਂ ਉੱਥੇ ਹੀ, ਇੱਥੇ ਹੀ ਆਪਣਾ ਅੰਦੋਲਨ ਕਰਕੇ ਹੀ ਚਲਾ ਗਿਆ ਸੀਗਾ।
ਮੁੜ ਕੇ ਚਲੇ ਗਏ?
ਚਲੇ ਗਿਆ ਸੀਗਾ। ਹਾਂ। ਫਿਰ ਪਤਾ ਲੱਗਿਆ ਆਪਣੇ ਜਤਿੰਦਰ ਵੀਰ ਹੋਣਾ ਹੁੰਦੇ ਸੀਗੇ ਨਾਲ। ਹਾਂ। ਸਾਰੀ ਇਕੱਠੀ ਟੀਮ ਸੀਗੀ, ਰਿਹਾ ਨਹੀਂ ਗਿਆ ਫਿਰ।
ਤੇ ਫਿਰ ਉਧਰੋਂ ਟਿਕਟ ਕਰਾਈ, ਕਿੱਦਣ ਦੇ ਆਏ ਆ?
ਮੈਂ ਆ ਗਿਆ ਸੀਗਾ, 11 ਤਰੀਕ ਨੂੰ ਆ ਗਿਆ ਸੀਗਾ।
ਤੇ 13 ਦੀ ਕਾਲ ਸੀ?
ਕਾਲ ਸੀਗੀ।
ਤੇ ਪਹਿਲੇ ਦਿਨ ਹੀ ਫਿਰ ਆ ਗਏ?
ਪਹਿਲੇ ਦਿਨ ਹੀ ਆ ਗਿਆ।
ਤੇ ਇੱਥੇ ਸ਼ਰਮ ਤਾਂ ਨਹੀਂ ਆਉਂਦੀ ਪੰਜਾਬ 'ਚ ਝਾੜੂ ਮਾਰਨਾ?
ਨਹੀਂ ਭਾਈ, ਅਸੀਂ ਉੱਥੇ ਵੀ ਲਾਉਂਦੇ ਆ ਤੇ ਇੱਥੇ ਵੀ ਲਾਉਂਦੇ, ਸਾਨੂੰ ਕੀ ਸ਼ਰਮ ਆ? ਨਹੀਂ, ਨਹੀਂ, ਨਹੀਂ।
ਹਾਂ, ਮੈਂ ਵੀਡੀਓ
ਉੱਥੇ ਬਲਕਿ ਅਸੀਂ ਪੈਸੇ ਲੈ ਕੇ ਕਰਦੇ, ਸਾਡੀ ਸੇਵਾ ਆ।
ਇਹ ਸੇਵਾ ਵਾ।
ਹਾਂ, ਪਿਛਲੇ ਅਸੀਂ ਸਾਲ ਜਦੋਂ ਸੇਵਾ ਕੀਤੀ ਆ, ਮਹਾਰਾਜ ਨੇ ਸਾਨੂੰ ਬੜਾ ਕੁਝ ਉੱਥੇ ਬਖਸ਼ਿਆ। ਹਾਂ। ਵਧੀਆ ਕੰਮ ਬਖਸ਼ਿਆ। ਹਾਂ। ਇੱਜ਼ਤ ਵੀ ਬਖਸ਼ੀ ਆ। ਹਾਂ। ਤੇ ਹੁਣ ਜਦੋਂ ਸਾਡੇ ਬਾਪੂ ਇੱਥੇ ਆਏ ਆ, ਹਾਂ, ਤੇ ਅਸੀਂ ਤਾਂ ਨਹੀਂ ਪਿੱਛੇ ਰਹਿ ਸਕਦੇ।
ਉਹ ਗਏ ਸੀ ਜਦੋਂ ਕੱਲ੍ਹ ਬੰਬ ਚੱਲਦੇ ਸੀ ਉੱਥੇ?
ਬਿਲਕੁਲ, ਬਿਲਕੁਲ, ਆਪਾਂ ਅੱਗੇ ਹੀ ਸੀਗੇ ਉੱਥੇ। ਹਾਂ। ਕੋਈ ਨਹੀਂ, ਇਹ ਤਾਂ ਹਜੇ ਖੇਡਾਂ ਹੋ ਰਹੀਆਂ, ਜਿੱਦੇ ਜਥੇਬੰਦੀ ਦੀ ਕਾਲ ਹੋਈ, ਅਸੀਂ 1.5 ਘੰਟੇ 'ਚ ਬਾਰਡਰ ਸਾਫ਼ ਕਰ ਦਿਆਂਗੇ।
1.5 ਘੰਟੇ 'ਚ?
ਐਨੀ ਤਿਆਰੀ ਹੈਗੀ ਆ ਆਪਣੀ।
ਹਾਂ, ਉੱਥੇ ਜਾ ਕੇ ਸੋਧ ਤੇ ਨਹੀਂ ਹੋ ਗਏ ਸੀ?
ਨਹੀਂ ਨਹੀਂ, ਬਿਲਕੁਲ ਨਹੀਂ, ਉੱਥੇ ਬਲਕਿ 12-12, 14-14 ਘੰਟੇ ਕੰਮ ਕਰੀਦਾ ਹੁੰਦਾ। ਹਾਂ। ਨਹੀਂ ਨਹੀਂ, ਪਰ ਮਜ਼ੇ ਨੇ ਵਧੀਆ।
ਤਾਂ ਉੱਥੋਂ ਇੱਥੇ ਤੁਸੀਂ ਵੇਖ ਲਓ ਬਈ, ਇਹ ਵੀਰ ਨੂੰ ਦੇਖ ਲਓ, ਇੱਥੋਂ ਸਿੱਖਣ ਦੀ ਜ਼ਰੂਰਤ ਹੈ ਬਈ, ਸੜਕ ਤੇ ਹਾਈਵੇ ਤੇ ਆ ਕੇ ਬਾਈ ਹੁਣੀ ਬਾਹਰੋਂ ਇਟਲੀ, ਜਰਮਨੀ ਤੋਂ ਆਏ ਨੇ ਬਾਈ ਹੁਣੀ ਸਪੈਸ਼ਲ, ਕਹਿੰਦੇ ਵੀ 13 ਦੀ ਕਾਲ ਸੀ ਤੇ 11 ਨੂੰ ਇੱਥੇ ਆ ਗਏ।
ਜਰਮਨੀ।
ਬਹੁਤ ਭੰਡਿਆ ਜਾਂਦਾ ਦੇਸ਼ ਦੇ ਵਿੱਚ ਕਿ ਕਿਸਾਨ ਪੰਜਾਬ ਦਾ ਪਤਾ ਨਹੀਂ ਕਈ ਕੁਝ ਕਹਿ ਦਿੰਦੇ, ਖਾਲਿਸਤਾਨੀ ਆ, ਅੱਤਵਾਦੀ ਆ, ਪਤਾ ਨਹੀਂ ਕੀ ਕੁਝ ਕਹਿੰਦੇ ਰਹਿੰਦੇ, ਪਰ ਇਹ ਦੇਖ ਲਓ ਵੀ ਸਫਾਈ ਹਾਈਵੇ ਦੀ ਕੀਤੀ ਜਾ ਰਹੀ ਹੈ, ਜਿੱਥੇ ਲੰਗਰ ਪ੍ਰਸ਼ਾਦਾ ਚੱਲਦਾ ਪਿਆ, ਉੱਥੇ ਨਾਲ ਹੀ ਬਾਈ ਹੁਣੀ ਜਰਮਨੀ ਤੋਂ ਸਪੈਸ਼ਲ ਆਏ ਨੇ ਤੇ ਆਪਣੇ ਵਰਗੇ ਇੱਥੇ ਰਹਿ ਕੇ ਹੀ ਪਤਾ ਨਹੀਂ ਧੌਣ 'ਚ ਸਰੀਏ ਅੜਾਈ ਫਿਰਦੇ ਆ। ਇਹ ਹੁੰਦੀ ਡਾਊਨ ਟੂ ਅਰਥ, ਜਿਹੜਾ ਅਸਲੀ ਸ਼ਬਦ ਹੈ ਉਹ ਇਹਨਾਂ ਦੇ ਲਈ ਬਣਿਆ। ਸੇਵਾ ਕਰ ਰਹੇ ਨੇ, ਇਹਨਾਂ ਦੇ ਨਾਲ ਨੌਜਵਾਨ ਵਾਧੂ ਸਾਰੇ ਲੱਗੇ ਪਏ ਆ। ਉਹ ਲੰਗਰ ਚੱਲਦਾ ਪਰਲੇ ਪਾਸੇ ਤੇ ਨਾਲ ਹੀ ਇੱਧਰ ਸੇਵਾ ਚੱਲੀ ਜਾਂਦੀ।